ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਮੇਰੇ ਨਵੇਂ ਵਲੋਗ ਦੇ ਵਿੱਚ। ਤੇ ਹੁਣ ਸਵੇਰ ਦੇ ਵੱਜ ਰਹੇ ਨੇ 5:30 ਤੇ ਹੁਣ ਬੈਠਿਆ ਬਾਹਰ, ਇੰਨਾ ਵਧੀਆ ਲੱਗ ਰਿਹਾ ਤੁਹਾਨੂੰ ਦਿਖਾ। ਆਹ ਦੇਖੋ ਗਾਇਸ, ਸਵੇਰੇ ਸਵੇਰੇ ਠੰਡੇ ਠੰਡੇ ਵਾਤਾਵਰਨ ਵਿੱਚ ਬੈਠਾ ਮੈਂ। ਸਾਨੂੰ ਗਾਇਸ ਸਵੇਰੇ ਉੱਠ ਕੇ ਗ੍ਰੀਨਰੀ ਫੀਲ ਕਰਨੀ ਚਾਹੀਦੀ ਆ ਰੋਜ਼। ਬਾਕੀ ਹੁਣ ਨਹਾ ਧੋ ਕੇ ਡਰੈਸ ਵਗੈਰਾ ਪਾਉਂਦੇ ਹਾਂ ਤੇ ਪੱਗ ਵਗੈਰਾ ਬੰਨ੍ਹਦੇ ਹਾਂ। ਦੋਸਤੋ, ਪੱਗ ਬੰਨ੍ਹ ਲਈ ਆ ਫਾਈਨਲੀ। ਹੁਣ ਰੋਟੀ ਵਗੈਰਾ ਖਾਂਦੇ ਹਾਂ ਤੇ ਫਿਰ ਜਾਂਦੇ ਹਾਂ। ਹੁਣ ਖਾਵਾਂਗੇ ਜੀ ਆਪਾਂ ਮੂੰਗੀ ਦੀ ਦਾਲ ਨਾਲ ਰੋਟੀ, ਬੜੀ ਟੇਸਟੀ ਆ। ਤੇ ਹੁਣ ਜਾਂਦੇ ਹਾਂ ਸਕੂਲ ਤੇ ਤੁਹਾਨੂੰ ਮਿਲਦਾ ਸਕੂਲ ਤੋਂ ਆ ਕੇ। ਦੋਸਤੋ, ਸਕੂਲ ਤੋਂ ਆ ਚੁੱਕੇ ਫਾਈਨਲੀ। ਤੇ ਆਂਦੇ ਹੀ ਮਿਲੇ ਆਪਾਂ ਨੂੰ ਕੁਰਕੁਰੇ, ਤਾਂ ਖਾਂਦੇ ਆਪਾਂ ਕੁਰਕੁਰੇ। ਦੋਸਤੋ, ਮੰਮਾ ਹੁਣ ਦੇਖ ਰਹੇ ਨੇ ਆਪਣਾ ਨਾਟਕ। ਦੋਸਤੋ, ਪਰਸੋਂ ਰੱਖੜੀਆਂ ਨੇ ਤੇ ਆਪਾਂ ਸਾਰੇ ਜਾਵਾਂਗੇ ਦੀਦੀ ਕੋਲ ਹੋਸਟਲ, ਰੱਖੜੀਆਂ ਬੰਨ੍ਹਵਾ ਕੇ ਆਵਾਂਗੇ ਆਪਾਂ। ਬਾਕੀ ਹੁਣ ਮੰਮਾ ਦੀ ਐਕਸਾਈਟਮੈਂਟ ਦੇਖਦੇ ਹਾਂ ਦੀਦੀ ਨੂੰ ਮਿਲਣ ਦੀ। ਮੰਮਾ, ਮੰਮਾ, ਪਰਸੋਂ ਨੂੰ ਰੱਖੜੀਆਂ ਨੇ, ਦੀਦੀ ਕੋਲ ਜਾਣਾ?
ਹਾਂਜੀ।
ਦੇਖੋ ਗਾਇਸ, ਮੰਮਾ ਦੀ ਖੁਸ਼ੀ ਦੇਖੋ ਦੀਦੀ ਨੂੰ ਮਿਲਣ ਲਈ। ਤੁਹਾਨੂੰ ਪਤਾ ਹੀ ਆ, ਮਾਂ ਧੀ ਦਾ ਰਿਸ਼ਤਾ ਬੜਾ ਕਾਫੀ ਪਿਆਰਮੰਦ ਹੁੰਦਾ, ਗਹਿਰਾ ਹੁੰਦਾ। ਤੇ ਮੰਮਾ ਨੂੰ ਬੜੀ ਐਕਸਾਈਟਮੈਂਟ ਆ ਦੀਦੀ ਨੂੰ ਮਿਲਣ ਦੀ। ਦੋਸਤੋ, ਮੈਂ ਆਇਆ ਸੀਗਾ ਬਾਹਰ ਵੈਦਰ ਚੈੱਕ ਕਰਨ ਤੇ ਇੱਧਰਲੇ ਪਾਸੇ ਆ ਧੁੱਪ, ਤੁਹਾਨੂੰ ਨਹੀਂ ਸ਼ੋ ਹੋ ਰਹੀ, ਮੈਂ ਦੇਖ ਰਿਹਾ। ਬਾਕੀ ਉਰੇ ਧੁੱਪ ਆ ਤੇ ਮੈਂ 3-4 ਦਿਨਾਂ ਦਾ ਲਗਾਤਾਰ ਮੀਂਹ ਪੈ ਰਿਹਾ, ਤੁਹਾਨੂੰ ਪਤਾ ਹੀ ਆ, ਮੈਂ ਤਾਂ ਤੁਹਾਨੂੰ ਦਿਖਾਉਣਾ ਹੀ ਆ। ਤੇ ਮੈंने ਸੋਚਿਆ ਵੀ ਅੱਜ ਮੀਂਹ ਨਹੀਂ ਪਿਆ, ਬੜੀ ਕਮਾਲ ਦੀ ਗੱਲ ਆ। ਪਰ ਉੱਧਰੋਂ ਮੈਨੂੰ ਬੱਦਲ, ਉੱਧਰਲੀ ਸਾਈਡ ਤੋਂ ਬੱਦਲ ਬੋਲੇ ਮੈਨੂੰ।
स्वागत तो करो हमारा।
ਬੱਦਲ ਤਾਂ ਆ ਹੀ ਗਿਆ, ਮੀਂਹ ਵੀ ਆਈ ਜਾਣਾ ਤੇ ਮੀਂਹ ਵੀ ਪੈ ਹੀ ਰਿਹਾ ਬਾਕੀ। ਚਲੋ ਹੁਣ ਅੰਦਰ ਚੱਲਦੇ ਹਾਂ। ਮੈਨੂੰ ਲੱਗਿਆ ਵੀ ਅੱਜ ਮੀਂਹ ਨਹੀਂ ਪਊਗਾ, ਪਰ ਪੈ ਚੁੱਕਿਆ ਮੀਂਹ। ਪੈ ਚੁੱਕਿਆ ਨਹੀਂ, ਮਤਲਬ ਪੈਣੇ ਵਾਲਾ ਥੋੜ੍ਹੇ ਟਾਈਮ ਤੱਕ। ਗਾਇਜ਼, ਅੱਜ ਮੰਮਾ ਬਣਾਉਣਗੇ ਦੋ ਡਿਸ਼ਿਸ। ਨੰਬਰ 1 ਤੇ ਹੈਗੀ ਹੈ ਮੈਗੀ, ਜੋ ਕਿ ਹੁਣ ਮੰਮਾ ਬਣਾ ਰਹੇ ਨੇ। ਨੰਬਰ 2 ਬਣਾਉਣਗੇ ਮੰਮਾ ਚੂਰੀ। ਬਾਕੀ ਮੈਗੀ ਵਾਸਤੇ ਮੰਮਾ ਨੂੰ ਕਹਿੰਦੇ ਆਪਾਂ ਗੱਠੇ ਬਾਰੇ, because ਮੈਨੂੰ ਗੱਠੇ ਖਾਣਾ ਵਧੀਆ ਲੱਗਦੇ ਨੇ। ਮੰਮਾ ਬਣਾ ਰਹੇ ਨੇ ਮੈਗੀ। ਮੰਮਾ, ਗੱਠੇ ਵੱਧ ਪਾ ਦਿਓ।
ਠੀਕ ਹੈ, ਠੀਕ ਹੈ, ਠੀਕ।
ਫਾਈਨਲੀ ਗਾਇਸ, ਮੈਗੀ ਆਪਣੀ ਰੈਡੀ ਆ ਤੇ ਸੌਸ ਹੈ ਨਹੀਂ ਤਾਂ ਦਹੀਂ ਨਾਲ ਖਾਣੀ ਪਊਗੀ। ਵੈਸੇ ਦਹੀਂ ਨਾਲ ਵੀ ਮੈਨੂੰ ਤਾਂ ਟੇਸਟੀ ਲੱਗਦੀ ਆ।
ਬੀਬੀ, ਮੰਮਾ, ਬੇਬੇ ਬਾਕੀ ਹੁਣ ਗੱਲਾਂ ਮਾਰ ਰਹੇ ਨੇ।
ਦੋਸਤੋ, ਬੇਬੇ ਹੁਣ ਮੰਮਾ ਨੂੰ ਗੱਲਾਂ ਸੁਣਾ ਰਹੀ ਆ। ਮੰਮਾ ਵੀ ਸੁਣਾ ਰਹੇ ਨੇ ਤਾਂ ਆਪਾਂ ਬੈਠੇ ਸੁਣ ਰਹੇ ਆ। ਮੰਮਾ, ਚੂਰੀ ਕੁੱਟ ਰਹੇ ਹੋ? ਹਾਂਜੀ। ਦੋਸਤੋ, ਮੰਮਾ ਨੇ ਦਿੱਤਾ ਸਰਪ੍ਰਾਈਜ਼। ਮੰਮਾ ਨੇ ਦੱਸਿਆ ਨਹੀਂ ਵੀ ਚੂਰੀ ਕੁੱਟ ਰਹੇ ਆ, ਸਰਪ੍ਰਾਈਜ਼ ਦੇਣਾ ਸੀ ਨਾ।
ਹਾਂਜੀ।
ਪਰ ਮੈਂਨੇ ਆ ਕੇ ਦੇਖ ਲਿਆ। ਚਲੋ, ਮੈਨੂੰ ਭੁੱਖ ਲੱਗ ਰਹੀ ਹੈ, ਜਲਦੀ ਬਣਾ ਦਿਓ।
ਠੀਕ ਹੈ ਜੀ, ਬਸ ਬਣ ਗਿਆ।
ਦੋਸਤੋ, ਬੇਬੇ ਕਰਕੇ ਦਿਖਾ ਰਹੀ ਹੁਣ ਆਪਣੇ ਸਵੈਗ ਵਾਲੇ ਐਕਸ਼ਨ।
ਇਹਨਾਂ ਦੇ ਲੀਕਾਂ ਜਿਹੜਾ ਹੈ ਵਧੀਆ ਲੱਗਣਗੇ।
ਦੋਸਤੋ, ਮੰਮਾ ਨੇ ਚੂਰੀ ਬਣਾਤੀ ਫਾਈਨਲੀ ਤੇ ਹੁਣ ਖਾ ਰਹੇ ਹਾਂ ਚੂਰੀ। ਹੁਣ ਹੋ ਰਿਹਾ ਕਾਫੀ ਜ਼ਿਆਦਾ ਵਧੀਆ ਵੈਦਰ ਤੇ ਮੈਂ ਆਇਆ ਸੀਗਾ ਬਾਹਰ ਨੇਚਰ ਨੂੰ ਦੇਖਣ ਵਾਸਤੇ। ਤੁਸੀਂ ਵੀ ਗਾਇਸ ਬਾਹਰ ਜਾ ਕੇ ਨੇਚਰ ਨੂੰ ਜ਼ਰੂਰ ਦੇਖਿਆ ਕਰੋ। ਆਪਾਂ ਨੂੰ ਹਰੇਕ ਟਾਈਮ ਘਰ ਦੇ ਅੰਦਰ ਬਹਿਣਾ ਨਹੀਂ ਚਾਹੀਦਾ, ਬਾਹਰ ਆ ਕੇ ਵੀ ਆਪਾਂ ਨੂੰ ਦੇਖਣਾ ਚਾਹੀਦਾ ਦੁਨੀਆਦਾਰੀ ਦਾ। ਬਾਕੀ ਉਰੇ ਤੋਂ ਸਾਰਾ ਵਿਊ ਦਿਖਦਾ, ਦੇਖੋ ਕੀ ਚੱਲ ਰਿਹਾ ਪਿੰਡ ਦਾ, ਸਾਰਾ ਕੁਝ ਦਿਖਦਾ। ਆਹ ਦੇਖੋ ਗਾਇਸ, ਉੱਧਰੋਂ ਆ ਸਾਰੀ ਸੜਕ ਦਿਖਦੀ ਆ ਤੇ ਉੱਧਰ ਆਪਣਾ ਡਕਾਲਾ ਪਿੰਡ ਆ, ਉਹ ਵੀ ਦਿਖਦਾ ਤੇ ਪਿੱਛੇ ਆਪਣਾ ਪਿੰਡ ਆ, ਉਹ ਵੀ ਦਿਖਦਾ ਸਾਰਾ। ਤੇ ਆ ਸਾਰਾ ਮੈਂ ਦੇਖਦਾ ਹੀ ਰਹਿਣਾ ਬਾਕੀ। ਤੇ ਆ ਨੀਚੇ ਹੁਣ ਸਾਰੇ ਅੰਦਰ ਚਲੇ ਗਏ ਆ ਬਾਕੀ ਹੁਣ ਆਪਾਂ ਵੀ ਵਲੌਗ ਐਂਡ ਕਰਦੇ ਥੋੜ੍ਹੇ ਕੁ ਟਾਈਮ ਤੱਕ। ਹੁਣ ਖਾ ਰਹੀ ਆ ਬੇਬੇ ਰੋਟੀ। ਦੇਖੋ, ਬਿੱਲੀਆਂ ਨੂੰ, ਚਿੜੀਆਂ ਨੂੰ, ਸਾਰਿਆਂ ਨੂੰ ਬੇਬੇ ਜੋ ਰੋਟੀ ਖਾਂਦੀ ਆ ਪਾਉਂਦੀ ਆ। ਦੇਖੋ, ਦੁੱਧ ਵੀ ਪੀਂਦੀ ਆ ਗਾਇਸ ਨਾਲ ਨਾਲ ਆ। ਬਾਕੀ ਹੁਣ ਹੁਣੀ ਹੁਣੀ ਗਲਾਸ ਭੰਨਿਆ ਮੈਨੇ ਕੰਚ ਵਾਲਾ ਤੇ ਉਹ ਹੁਣ ਉਰੇ ਰੱਖਿਆ ਲਿਆ ਕੇ। ਦੋਸਤੋ, ਜਿਹੜੇ ਵੀ ਲੋਕ ਡਕਾਲੇ ਤੋਂ ਜਾਂ ਨਵੇਂ ਨਵੇਂ ਆਪਣੇ ਕਰਹਾਲੀ ਸਾਹਿਬ ਜਾਂਦੇ ਆ, ਇਤਿਹਾਸਿਕ ਗੁਰਦੁਆਰਾ ਤੁਹਾਨੂੰ ਪਤਾ ਹੀ ਆ, ਤੇ ਉੱਥੇ ਜਾਣ ਲੱਗੇ ਕਾਫੀ ਜ਼ਿਆਦਾ ਤਕਲੀਫ ਆਉਂਦੀ ਆ ਹਰੇਕ ਬੰਦੇ ਨੂੰ। ਮੈਂ ਤੁਹਾਨੂੰ ਦਿਖਾਣਾ ਕਿਉਂ। ਗਾਇਸ, ਉਹ ਰਿਹਾ ਡਕਾਲਾ ਤੇ ਆ ਜਿਹੜੀ ਆ ਸੜਕ ਜਾ ਰਹੀ ਆ, ਉਹ ਦੇਖੋ, ਉਹ ਦੇਖੋ, ਉਹ ਸੜਕ ਜਾ ਰਹੀ ਆ। ਤੇ ਇਹਨੂੰ ਸੜਕ ਨੂੰ ਬਣਦੇ ਬਣਦੇ ਹੋ ਗਏ 9 ਮਹੀਨੇ। ਤੇ ਪਹਿਲਾਂ ਸੜਕ ਬਹੁਤ ਟਾਈਮ ਦੀ ਐਂ ਟੁੱਟੀ ਰਹੀ ਸੀ, ਇੰਨੇ ਲੋਕ ਜਾਂਦੇ ਸੀਗੇ ਗੁਰਦੁਆਰੇ, ਤਾਂ ਲੋਕਾਂ ਨੇ ਥੋੜ੍ਹਾ ਜਿਹਾ ਸਟੈਪ ਲਿਆ, ਤਾਂ ਜਾ ਕੇ ਕਿੱਥੇ ਸੜਕ ਦਾ ਕੰਮ ਸ਼ੁਰੂ ਹੋਇਆ। ਤੇ ਬਾਕੀ ਇਹ ਸੜਕ ਦਾ ਕੰਮ ਦਸੰਬਰ 'ਚ ਸ਼ੁਰੂ ਹੋਇਆ ਸੀ, ਹੁਣ ਤੱਕ ਇਹ ਸੜਕ ਨਹੀਂ ਬਣੀ ਹੈਗੀ। ਤਾਂ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ ਜਾਂਦੇ ਹੋਏ ਵੀ, ਮਿੱਟੀ ਧੂੜ ਉੱਡਦੀ ਹੈ ਗਾਇਸ, 100 ਰੋੜੇ ਉੱਡਦੇ ਨੇ। ਤਾਂ ਕਰਕੇ ਹੁਣ ਕਦੇ ਬਹਾਨੇ ਲਾਈ ਜਾਂਦੇ ਨੇ ਗਾਇਸ, ਆਹ ਠੇਕੇਦਾਰ ਵੀ ਸਾਡਾ ਰੌਲਾ ਪੈ ਗਿਆ ਸੀ ਐਰਾ ਵਗੈਰਾ। ਤੇ ਤੁਸੀਂ ਵੀ ਦੱਸੋ, ਐਵੇਂ ਇਤਿਹਾਸਿਕ ਜਗ੍ਹਾ 'ਤੇ ਜਾਣ ਵੇਲੇ ਹੀ ਇੰਨੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਉਰੇ। ਬਾਕੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ। ਉਹ ਦੇਖੋ, ਮਿੱਟੀ ਮਿੱਟੀ ਪਈ ਆ, ਰੋੜੇ ਰੋੜੇ। ਤੇ ਕਦੇ ਮਿੱਟੀ ਪਾਉਣ ਲੱਗ ਜਾਂਦੇ, ਰੋੜੇ ਪਾਉਣ ਲੱਗ ਜਾਂਦੇ, ਬਸ ਹੋਰ ਕੁਛ ਨਹੀਂ ਹੈਗਾ ਗਾਇਸ। ਤੇ ਦੇਖੋ, ਤੇ ਹੁਣ ਚੱਲਦੇ ਆਪਾਂ ਮੰਮਾ ਕੋਲ, ਮੰਮਾ ਦੇਖਦਾ ਕੀ ਕਰ ਰਹੇ ਨੇ। ਕੀ ਕਰ ਰਹੇ ਹੋ ਮੰਮਾ?
ਇਹ ਨਾ ਪੁੱਤ, ਬੇਲਾਂ ਨਾਲ ਕੱਖ ਉੱਗ ਗਿਆ, ਦੇਖ ਆ ਦੇਖ।
ਕੱਖ ਕੱਢ ਰਹੇ ਹੋ?
ਇਹਨਾਂ ਵਿੱਚ, ਹਾਂ, ਕਾਫੀ ਸਾਰਿਆਂ ਵਿੱਚ ਉੱਗ ਗਏ।
ਮਤਲਬ ਅੱਜ ਜ਼ਰੂਰੀ ਹੁੰਦੇ ਨੇ ਕੱਢਣੇ?
ਹੋਰ ਫਿਰ, ਨਹੀਂ ਆਪਣੀ ਸਬਜ਼ੀਆਂ ਨਹੀਂ ਉੱਗਣਗੀਆਂ। ਆ ਦੇਖ, ਆਪਣੀਆਂ ਸਬਜ਼ੀਆਂ ਵੀ ਲੱਗ ਚੁੱਕੀਆਂ ਨੇ।
ਤੇ ਪਾਣੀ ਵੀ ਦੇਣਾ ਸੀਗਾ ਮੈਂ, ਕਦੋਂ ਕੁ ਦੇਣਾ?
ਪਾਣੀ ਦਿੰਨੇ ਆ ਬਸ ਹੁਣ ਇਹਨਾਂ ਨੂੰ ਨਾਲ ਦੀ ਨਾਲ।
Okay okay.
ਹਾਂ, ਦੇਖ ਆਹ ਕੱਖ ਉੱਗ ਰਹੇ ਨੇ ਨਾ, ਫਿਰ ਇਹ ਬੇਲਾਂ ਨੂੰ ਉੱਗਣ ਨਾ ਉੱਗਣ ਦੇ ਵਿੱਚ ਮਦਦ ਕਰ, ਉਹ ਇਹਨਾਂ ਨੇ ਉੱਗਣ ਨਹੀਂ ਦੇਣਾ ਬੇਲਾਂ ਨੂੰ।
ਆ ਦੇਖੋ ਗਾਇਸ, ਤੇ ਆ ਜਿਹੜੇ ਕੱਖ ਹੁੰਦੇ ਨਾ, ਆਪਾਂ ਨੂੰ ਆ ਟਾਈਮ ਟੂ ਟਾਈਮ ਕੱਟਣੇ ਜ਼ਰੂਰੀ ਹੁੰਦੇ ਆ, ਹਨਾ? ਇਹਦੇ ਨਾਲ ਆਪਣੀ ਸਬਜ਼ੀਆਂ ਦੀ ਗਰੋਥ ਨਹੀਂ ਹੁੰਦੀ। ਹੁਣ ਜਿੱਦਾਂ ਮੈਂ ਪੌਦਿਆਂ ਨੂੰ ਪਾਣੀ, ਡੱਬਾ ਲਿਆਇਆ ਤੇ ਹੁਣ ਪਾਣੀ ਦਿੰਨੇ ਆ। ਹੁਣ ਮੰਮਾ ਪਾ ਰਹੇ ਨੇ ਮਿੱਟੀ, ਪੁੱਛਦੇ ਆ ਕਿਉਂ। ਵੈਸੇ ਮੰਮਾ, ਕਾਹਤੋਂ ਪਾ ਰਹੇ ਹੋ ਮਿੱਟੀ?
ਇਹ ਨਾ ਕਈਆਂ 'ਚ ਘਟ ਗਈ ਸੀ ਮਿੱਟੀ ਤੇ।
ਮਿੱਟੀ ਪਾਣੀ ਕਿਉਂ ਜ਼ਰੂਰੀ ਹੁੰਦੀ ਆ?
ਹਾਂ, ਫਿਰ ਇਹਨਾਂ ਦੀ ਗਰੋਥ ਨਹੀਂ ਨਾ ਅਸਲੀ ਹੁੰਦੀ ਸਬਜ਼ੀਆਂ ਦੀ।
ਓਕੇ।
ਪ੍ਰੋਪਰ ਪੌਦੇ ਦੀ, ਪੇਡੇ ਦੀ, ਤਾਂ ਕਰਕੇ।
ਹੁਣ ਮੰਮਾ ਪਾ ਰਹੇ ਨੇ ਪਾਣੀ ਤੇ ਹੁਣ ਆਪਾਂ ਚੱਲਦੇ ਆਂ। ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਸੀ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਕੋਈ ਵੀ ਪਿਆਰਾ ਜਿਹਾ ਕਮੈਂਟ ਕਰੋ। ਬਾਕੀ ਮੈਂ ਮਿਲਦਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye. ਹੁਣ ਮੰਮਾ ਪਾਣੀ।